ਕਮਾਂ ਨੂੰ ਹਾਂਜੀ ਬਾਬਾ ਰਾਮਪਾਲ ਜੀ ਦੇ ਸਤਸੰਗ ਕਰ ਹਾਂਜੀ ਤੇ ਅਸੀਂ ਬੱਸ ਸੈਂਡ ਮੇਰੇ ਫਾਦਰ ਨੂੰ ਸਾਨੂੰ ਛੜ ਕੇ ਗਏ ਦੋਨੋਂ ਯਾਰ ਨੂੰ ਮੇਰੀ ਮਦਰ ਨੂੰ ਤੇ ਮੈਨੂੰ ਹਾਂਜੀ ਤੇ ਉੱਥੇ ਅੱਗੇ ਅਸੀਂ ਵੇਟ ਕਰ ਰਹੇ ਸੀ ਬੱਸ ਦੀ ਸਾਨੂੰ ਸਾਨੂੰ ਬੰਦੇ ਮਿਲੇ ਬੱਸ ਦੇ ਪਿੱਛੇ ਪ੍ਰਾਈਵੇਟ ਬੱਸ ਸੀਗੀ ਉਹਦੇ ਵਿੱਚ ਗੱਡੀ ਸੀ ਉਹਨਾਂ ਦੀ ਸਿਫਟ ਵਾਈਟ ਕਲਰ ਦੀ ਉਹ ਸਾਨੂੰ ਕਹਿੰਦੇ ਕਿ ਤੁਸੀਂ ਆ ਜਾਓ ਅਸੀਂ ਸਤਸੰਗਰ ਦੀ ਜਾ ਰਿਹਾ ਸੀ ਵੀ ਕਿ ਅਸੀਂ ਇੱਕ ਹੋਰ ਰੋੜੇ ਸਤਸੰਗ ਦੇ ਬੰਦੇ ਨੂੰ ਲੈਣਾ ਹੈ ਹਾਂਜੀ ਤੇ ਅਸੀਂ ਬੈਠ ਗਏ ਤੇ ਸਾਨੂੰ ਕਹਿੰਦੇ ਕਿ ਮੈਂ ਕਿਵੇਂ ਅੱਗੇ ਵੜ ਜਾਂਦੀਆਂ ਕਹਿੰਦੇ ਨਹੀਂ ਤੁਸੀਂ ਪਿੱਛੇ ਵੜ ਜਾਓ ਕਿ ਅੱਗੇ ਕਿਸੇ ਹੋਰ ਦੇ ਸਤਸੰਗ ਦੇ ਬੰਦੇ ਨੇ ਬੈਠਣਾ ਹੈ ਤੇ ਅਸੀਂ ਬੈਠ ਕੇ ਪਿੱਛੇ ਚਾਰ ਬੰਦੇ ਸੀ ਟੋਟਲ ਅਸੀਂ ਪਿੱਛੇ ਦੋ ਜਨਾਨੀਆਂ ਸੀਗੀਆਂ ਮੋਟੀਆਂ ਨੀਅਰ ਅਬਾਊਟ 50 ਇਅਰਜ਼ ਦੀ ਦੋਨੋਂ ਜਨਾਨੀਆਂ ਤੇ ਮੁੰਡਾ ਸੀ 32 ਇਅਰਜ਼ ਦਾ ਉਹਨਾਂ ਅੱਗੇ ਜਾ ਕੇ ਨਾ ਉਹਨਾਂ ਨੇ ਡਿਸਟ੍ਰਿਕਟ ਜਿਹੜਾ ਕੋਰਟ ਹੈ ਕੰਪਲੈਕਸ ਜਿਹੜਾ ਹਾਂਜੀ ਉਹਦੇ ਅੱਗੇ ਸਾਨੂੰ ਅੱਗੇ ਉਹਨਾਂ ਨੂੰ ਉਤਾਰਤਾ ਅੱਛਾ ਔਰ ਉਹਨਾਂ ਨੇ ਕੀ ਕੀਤਾ ਉਹਨੇ ਪਹਿਲੇ ਮੈਨੂੰ ਉਤਾਰਿਆ ਮੈਨੂੰ ਕਹਿੰਦੇ ਤੂੰ ਕੰਨੀ ਤੁਸੀਂ ਉਤਰੋ ਮੈਨੂੰ ਤਾਲ ਤਾ ਫਿਰ ਕਹਿੰਦੇ ਅੱਗੇ ਵੱਜੋ ਫਿਰ ਫਿਰ ਉਹਨੇ ਮੈਨੂੰ ਤਾਲੀ ਤਾ ਪੁਰਾ ਤੇ ਫਿਰ ਕਹਿੰਦੀ ਕੀ ਨਾ ਮੰਮੀ ਨੇ ਕਹਿੰਦੀ ਕੀ ਨਾ ਤੁਸੀਂ ਇੱਧਰ ਹੋ ਇੱਧਰ ਹੋ ਤੇ ਮੰਮੀ ਨੂੰ ਬਿਠਾ ਲਿਆ ਉਹਨੇ ਫਿਰ ਗਏ ਫਿਰ ਉਹਨੇ ਕੀ ਕੀਤਾ ਖੜੀ ਹੋ ਗਈ ਨਾ ਮੰਮੀ ਦੀ ਚੂੜੀ ਕੱਟ ਲਈ ਉਹਨੇ ਸੋਨੇ ਦੀ ਅੱਛਾ ਜੀ ਸਾਨੂੰ ਨਹੀਂ ਪਤਾ ਸਾਨੂੰ ਪਤਾ ਨਹੀਂ ਚੱਲਿਆ ਅੱਛਾ ਜੀ ਤੇ ਜਦ ਮੈਂ ਉਤਰੀ ਜਦ ਮੈਂ ਮੰਮੀ niche ਉਤਰੇ ਤੇ ਮੰਮੀ ਨੂੰ ਕਹਿੰਦੀ ਕੀ ਤੁਸੀਂ ਬਸਾ ਆਜੋ ਹਾਂਜੀ ਤੇ ਫਿਰ ਇਹ ਗੱਡੀ ਤਾਂ ਤੋਂ ਸਾਡੇ ਦਾ ਸਵੇ ਦੀ ਗੱਲ ਏ ਫਿਰ ਗੱਡੀ ਤੇ ਚਲਾਕੀ ਲੱਗੀ ਉਹ ਫਿਰ ਮੈਂ ਮੰਮੀ ਨੂੰ ਪੁੱਛਿਆ ਕਿ ਮੰਮੀ ਆਪਣਾ ਇੱਕ ਵਾਰ 골ਡ ਵਾਲਾ ਸਾਰਾ ਚੱਕਰ ਲਓ ਤਾਂ ਮੰਮੀ ਦੀ ਮੈਂ ਚੇਨ ਵੀ ਰੱਖੀ ਤੇ 골ਡੀ ਇਰਿੰਗਸ ਇਰਿੰਗਸ ਵੀ ਰੱਖੀਏ ਸਭ ਕੁਝ ਸੀਗਾ ਪਰ 골ਡੀ ਇੱਕ ਨਹੀਂ ਸੀਗਾ ਕੜੀ ਚੂੜੀ ਨਹੀਂ ਸੀਗੀ ਤੇ ਉੱਥੇ ਫਿਰ ਦੇਖਿਆ ਫਿਰ ਅਸੀਂ ਨੀਅਰ ਅਸੀਂ ਸਵਾਨ ਨੰਬਰ ਤੇ ਕਾਲ ਕੀਤੀ ਤੇ ਪੁਲਿਸ ਵੀ ਆਈ ਐਸਐਚਓ ਵੀ ਆਇਆ ਉੱਥੇ ਤੇ ਉਹਨਾਂ ਨੇ ਕੰਪਲੇਂਟ ਰਿਸਟਰਡ ਕੀਤੀ ਤੇ ਫਿਰ ਉਹ ਕਹਿੰਦੇ ਆਪਣੇ ਮਾਚੀ ਵੜਾ ਥਾਣੇ ਜਾ ਕੇ ਆਓ ਉੱਥੇ ਵੀ ਕਮਿਊਨਿਟੀ ਰਿਸਟ ਕਰਾਓ ਉੱਥੇ ਵੀ ਕੰਪਲੇਂਟ ਰਿਜਿਸਟਰ ਹੋ ਗਈ ਫਿਰ ਉਹ ਥੰਨੇ ਉਹਨਾਂ ਨੇ ਕਿਹਾ ਸਾਡੇ ਏਰੀਆ ਦਿਖਾਓ ਇੱਥੇ ਟੋੜੇ ਦਾ ਵਾਰਡਤ ਹੋਈ ਹੈ ਤੇ ਅਸੀਂ ਉਹ ਵੀ ਦਿਖਾ ਕੇ ਲੈ ਕੇ ਆਏ ਉਹਨਾਂ ਨੂੰ ਫਿਰ ਅਸੀਂ ਕਿਸੇ ਗਿਲ ਹਾਊਸ ਹੈ ਕੋਈ ਅਸੀਂ ਉਹਨਾਂ ਦੇ ਕੈਮਰਾ ਚ ਦੀ ਗੱਡੀ ਦੀ ਫੋਟੋ ਕਢਵਾਈ ਇਹ ਮੱਛੀ ਵੜੀ ਹੈ ਨਾ ਇਹ ਹਾਂਜੀ ਹਾਂਜੀ ਗਿਲ ਹਾਊਸ ਹੈ ਉਹਨਾਂ ਦੇ ਅਸੀਂ ਕਰ ਤੋਂ ਫੋਟੋ ਕੀਤੀ ਗੱਡੀ ਦੀ ਤੇ ਉਸੇ ਗੱਡੀ ਦੇ ਫੋਟੋ ਨੰਬਰ ਚੱਲ ਗਈ ਪਰ ਉਹ ਗੱਡੀ ਦਾ ਨੰਬਰ ਫੇਕ ਦੱਸਿਆ ਜਾ ਰਿਹਾ ਇਸ ਇੰਦੇ ਇਹ ਘਟਨਾ ਕਿੰਨੇ ਵਜੇ ਦੀ ਹੈ ਜੀ ਇਹ ਘਟਨਾ ਹੈਗੀ ਜੀ 10:30 ਵਜੇ ਦੀ ਅੱਛਾ ਜੀ ਪਹਿਲੀ ਵਾਰ ਤੁਸੀਂ ਜਿਹੜਾ ਤੁਰ ਜਾ ਰਹੇ ਸੀਗੇ ਪਹਿਲਾਂ ਆਪਣੇ ਸਾਧਨ ਤੇ ਜਾਣਿਆ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਅਸੀਂ ਇਹ ਕਿ ਸਾਨੂੰ ਸਖਤ ਸਖਤ ਕਾਨੂੰਨੀ ਜਿਹੜੀ ਵੀ ਹੈ ਸਖਤ ਸਖਤ ਕਾਰਵਾਈ ਹੋਏ ਜਿਹੜਾ ਵੀ ਇਹ ਚੋਰੀ ਲੁੱਟਾ ਜਿਹੜੀ ਕੁੱਟਕ ਹੋ ਰਹੀ ਹੈ ਸਤੂ ਚੇ ਬੰਦ ਕੀਤੀ ਚਾਹੁੰਦੇ ਆ ਆਮ ਪਬਲਿਕ ਨੂੰ ਕੀ ਲੈਣਾ ਚਾਹੁੰਗੇ ਆਮ ਲੋਕਾਂ ਨੂੰ ਵੀ ਤੁਸੀਂ ਜਿਸ ਤਰ੍ਹਾਂ ਤੁਹਾਡੇ ਨਾਲ ਕਰਨਾ ਬਾਕੀ ਕਿਸੇ ਹੋਰ ਨਾਲ ਜਿਹਦੇ ਵਰਗੀ ਕੀ ਹੋਰ ਕਿਸੇ ਨਾਨਾ ਬੱਕਰੇ ਹਾਂਜੀ ਕਿਸੇ ਹੋਰ ਨਾ ਵਾਪਰੀ ਸੁੱਤਾ ਰਕੋ ਹੋ ਜਾਣਾ ਕਿ ਲੋਕ ਕੀ ਬੀ ਕੇਅਰਫੁਲ ਰਹਿਣ ਅੱਗੇ ਤੋਂ ਕਿ 골ਡ ਕੋਈ ਨਾ ਪਾਇਆ ਅੱਜ ਤੋਂ ਬਾਅਦ ਮੇਰੇ ਨਾਲ ਇਹ ਕ ਉੱਡਣਾ ਵਾਪਰੀ ਹੈ ਮੈਨੂੰ ਅੱਖਾਂ ਤੋਂ ਦਿਖਾਈ ਘਟ ਦਿੰਦਾ ਤੇ ਇੱਕ ਅੱਖ ਨਾਲ ਤਾਂ ਬਿਲਕੁਲ ਹੀ ਨਹੀਂ ਦਿਖਦਾਗਾ ਅਸੀਂ ਗਏ ਸੀ ਗੁਰੂਆਂ ਦੇ ਅੱਛਾ ਜੀ ਉੱਥੇ ਨਾ ਸਾਡੇ ਵੀ ਅਸੀਂ ਅੱਗੇ ਤਾਂ ਸਾਧਨ ਚ ਜਾਂਦੇ ਆ ਅੱਜ ਅਸੀਂ ਬਸ ਚ ਚਲੇ ਗਏ ਉੱਥੇ ਇਹ ਬੱਸ ਲਈ ਖੜੇ ਸੀਗੇ ਸਾਨੂੰ ਉਸ ਔਰਤ ਜਾਣਾ ਕਿੱਥੇ ਸੀ ਤੁਸੀਂ ਅਸੀਂ ਖਮਾਣੋ ਜਾਣਾ ਸੀਗਾ ਸਤ ਲੋਕ ਆਸ਼ਰਮ ਚ ਹਾਂਜੀ ਤੇ ਸਾਨੂੰ ਨਾ ਕਹਿੰਦੇ ਵੀ ਤੁਸੀਂ ਬਾਜ਼ ਮਾਰੀਏ ਉਹਨਾਂ ਨੇ ਆਂਟੀ ਆਜੋ ਆਵਾਜ਼ ਮਾਰ ਕੇ ਸਾਨੂੰ ਬਿਠਾਇਆ ਉਹਨਾਂ ਨੇ ਨਾਲ ਬਿਠਾ ਕੇ ਉੱਥੋਂ ਥੋੜੀ ਜੀ ਅੱਗੇ ਚਲੇ ਗਏ ਫਿਰ ਇਸ ਨੂੰ ਬੋ ਨੂੰ ਤਾਤਾ نیچے ਫਿਰ ਮੈਨੂੰ ਤੱਕੇ ਜੇ ਦੇਣ ਲੱਗ ਗਈ ਕਹਿੰਦੀ ਇੱਧਰ ਨੂੰ ਹੋਵੋ ਇੱਧਰ ਨੂੰ ਹੋਵੋ ਠੀਕੋ ਕੋ ਗਏ ਬੈਠੋ ਹੈ ਜਦ ਬੀਜੀ ਤੁਸੀਂ ਇੱਧਰ ਨੂੰ ਠੀਕ ਹੋਵੋ ਮੈਂ ਮੈਂ ਕਿਹਾ ਵੀ ਤੁਸੀਂ ਉੱਤਰ ਕੇ ਸੈੱਟ ਹੋਇਆ ਜਾਊਗਾ ਇਹ ਤਾਂ ਹੈ ਇੰਨੇ ਨੂੰ ਨੇ ਮੇਰੀ ਮੈਨੂੰ ਨਹੀਂ ਪਤਾ ਲੱਗਿਆ ਕਿਸ ਵੇਲੇ ਉਹਨਾਂ ਨੇ ਚੂੜੀ ਕੱਟ ਲਈ ਤੇ ਮੁੜ ਕੇ ਮੈਨੂੰ ਗੰਦੀ ਮੈਨੂੰ ਧੱਕੇ ਦੇਣ ਲੱਗੇ ਜੰਨੇ ਉੱਤਰੋ ਉੱਤਰੋ نیچے ਫਿਰ ਗੱਡੀ ਭਜਾ ਲਈ ਉਹਨਾਂ ਨੇ ਜਦੋਂ ਅਸੀਂ نیچے ਉਤਰ ਗਏ ਤਾਂ ਗੰਦੀ ਉਹਦੇ ਵਿੱਚ ਆ ਦਿਓ ਤੁਸੀਂ ਬਸੇ ਆ ਕਿੰਨੇ ਬੰਦੇ ਸੀ ਗੱਡੀ 'ਚ ਗੱਡੀ 'ਚ ਦੋ ਔਰਤਾਂ ਸੀ ਇੱਕ ਜੈਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਉਹਦੇ ਵਿੱਚ ਇੱਕ ਤਾਂ ਬਸ ਸਟੈਂਡ ਦੇ ਵਿੱਚ ਚੌਂਕੀ ਦਾ ਪ੍ਰੋਗਰਾਮ ਚੌਂਕੀ ਦਾ ਇੰਤਜ਼ਾਮ ਹੋਣਾ ਚਾਹੀਦਾ ਕੈਮਰਿਆਂ ਦਾ ਇੰਤਜ਼ਾਮ ਹੋਣਾ ਚਾਹੀਦਾ ਦੁਨੀਆ ਨੂੰ ਸਤਰਕ ਹੋਣਾ ਚਾਹੀਦਾ ਜਿਸ ਦਿਨ ਵੀ ਉਹ ਮਿਲ ਜਾਣ ਉਹਨਾਂ ਨੂੰ ਫੜਨਾ ਚਾਹੀਦਾ ਫੜ ਕੇ ਕੁੱਟਨੇ ਚਾਹੀਦੇ ਆਂ